ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। My home and my work channel ਤੇ ਤੁਹਾਡਾ ਸਵਾਗਤ ਹੈ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਆਪਾਂ ਸੂਟ ਕਟਿੰਗ ਕਰਾਂਗੇ, ਤੁਹਾਨੂੰ ਮੋਢੇ ਦੀ ਕਟਿੰਗ ਕਰਨੀ ਦੱਸਾਂਗੇ। ਤੇ ਇਹ ਸਭ ਤੋਂ ਪਹਿਲਾਂ ਸੂਟ ਕੱਟਣ ਤੋਂ ਸੂਟ ਦਾ ਡਿਜ਼ਾਈਨ ਦੇਖ ਲਿਆ ਕਰੋ ਵੀ ਕਿਸ ਤਰ੍ਹਾਂ ਦਾ ਵਾ। ਇਹ ਸਾਰੇ ਇਸ ਤਰ੍ਹਾਂ ਮਾਉਂਜੇ ਜਾਂ ਘੁੱਗੀਆਂ, ਤੁਸੀਂ ਕੀ ਕਹੋਗੇ ਇਸ ਡਿਜ਼ਾਈਨ ਨੂੰ। ਤੇ ਇਹ ਇੱਕ ਪਾਸੇ ਨੂੰ ਜਾਂਦੀਆਂ ਤੇ ਇਹਨੂੰ ਆਪਾਂ ਵਿਚਾਲਿਓਂ ਘੇਰਾ ਮਿਣ ਕੇ ਤੇ ਆਪਾਂ ਲਾਹ ਲਿਆ ਵਾ। ਤੇ ਇਹਨੂੰ ਹੁਣ ਆਪਾਂ ਵਿਚਾਲਿਓਂ ਇੱਥੋਂ ਇਹਦੀ ਕਟਿੰਗ ਕਰ ਦਾਂਗੇ। ਕਟਿੰਗ ਕਰਕੇ ਇਹਨੂੰ ਮੋੜ ਕੇ ਫਿਰ ਸਿੱਧੇ ਕਰਕੇ ਰੱਖ ਲਾਂਗੇ, ਫਿਰ ਇਹ ਇੱਕ ਪਾਸੇ ਨੂੰ ਜਾ ਵੜਨਗੇ। ਜੇ ਇਹਦਾ ਡਿਜ਼ਾਈਨ ਹੁਣ ਆਪਾਂ ਐਂ ਕਟਿੰਗ ਕਰ ਦਾਂਗੇ ਇਸ ਤਰ੍ਹਾਂ ਫੋਲਡ ਕਰਕੇ, ਤਾਂ ਇਹ ਇਹਦਾ ਡਿਜ਼ਾਈਨ ਗਲਤ ਹੋ ਜਾਊਗਾ। ਇੱਕ ਪਾਸਾ ਤਾਂਹ ਨੂੰ ਜਾਊਗਾ ਡਿਜ਼ਾਈਨ, ਇੱਕ ਪਾਸਿਓਂ ਠਾਹ ਨੂੰ ਜਾਊਗਾ, ਉਹ ਭੈੜਾ ਲੱਗਦਾ ਜੀ। ਤੇ ਹੁਣ ਆਪਾਂ ਇਹ ਕੱਟਤਾ ਤੇ ਇਹਨੂੰ ਆਪਾਂ ਕੱਟ ਕੇ ਤੇ ਇਸ ਤਰ੍ਹਾਂ ਸਿੱਧੇ ਨਾਲ ਸਿੱਧਾ ਲਾਉਣਾ, ਪੁੱਠੇ ਨਾਲ ਪੁੱਠਾ ਲਾਉਣਾ। ਜੇ ਆਪਾਂ ਇੱਕ ਪਾਸਾ ਸਿੱਧਾ ਇੱਕ ਪਾਸਾ ਪੁੱਠਾ ਲਾਤਾ ਤਾਂ ਵੀ ਆਪਣਾ ਖਰਾਬ ਹੋ ਜਾਊਗਾ ਜੀ। ਇਹ ਇਹ ਕੱਟ ਕੇ ਐਂ ਸਿੱਧੇ ਨਾਲ ਸਿੱਧਾ ਲਾਵਾਂਗੇ। ਉਸੇ ਤਰ੍ਹਾਂ ਹੀ ਆਪਾਂ ਇੱਕ ਕੰਨੀ ਉਸ ਪਾਸੇ ਆ ਜੂ, ਇੱਕ ਪਾਸੇ ਕੰਨੀ ਉਸ ਪਾਸੇ ਆ ਜੂਗੀ। ਇਹ ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਇਹਦੇ ਮੂੰਹ ਉੱਪਰ ਨੂੰ ਕਰਨੇ ਆ ਜਾਂ ਨੀਚੇ ਨੂੰ ਕਰਨੇ ਆ। ਇਹ ਡਿਜ਼ਾਈਨ ਦੇ ਇਹ ਘੁੱਗੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ ਅੱਗੇ ਬੀਬੀਆਂ, ਤੇ ਹੁਣ ਪਤਾ ਨਹੀਂ ਕੋਈ ਮਾਊ ਕਹਿ ਦਿੰਦਾ, ਕੋਈ ਕੀ ਕੁਛ ਕਹਿ ਦਿੰਦਾ ਵਾ। ਤੇ ਇਹ ਸਾਰੀਆਂ ਤਾਂਹ ਨੂੰ ਜਾਂਦੀਆਂ ਸੀ ਤੇ ਆਪਾਂ ਤਾਂਹ ਨੂੰ ਹੀ ਕਰਾਂਗੇ, ਤਾਂਹ ਨੂੰ ਸੋਹਣਾ ਲੱਗੂਗਾ। ਜਿਵੇਂ ਇਹ 'ਤੇ ਵਰਕ ਕਰਨਾ ਹੋਵੇ ਤੇ ਇਹਨੂੰ ਹਾਈਲਾਈਟ ਕਰਕੇ ਵੀ ਇਹਦਾ ਵਰਕ ਹੋ ਸਕਦਾ। ਇਹ ਘੁੱਗੀਆਂ ਜਿਹਨਾਂ ਦਾ ਸੋਹਣਾ ਲੱਗਦਾ ਡਿਜ਼ਾਈਨ ਮੁੜ ਕੇ। ਆਪਾਂ ਨਹੀਂ ਕਰਦੇ, ਆਪਾਂ ਲੈਸ ਹੀ ਲਾਵਾਂਗੇ ਜੀ ਇਹ 'ਤੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਫੋਲਡ ਕਰ ਲੈਂਦੇ ਆ ਮਿਲਾ ਕੇ, ਤੇ ਫਿਰ ਆਪਾਂ ਤੁਹਾਨੂੰ ਮੋਢੇ ਦੀ ਕਾਟ ਕਰਾ ਪਾਉਣੀ, ਤੀਰਾ ਮਿਣ ਕੇ ਤੇ ਉੱਥੋਂ ਕਿਵੇਂ ਕਟਿੰਗ ਕਰਦੀ ਉਵੇਂ ਦੱਸਦੇ ਆ ਮੈਂ ਕਿਸ ਤਰ੍ਹਾਂ ਕਰਦੀ ਆ। ਤੇ ਚਲੋ ਜੀ, ਆਪਾਂ ਨੇ ਇੱਕੋ ਜਿਹਾ ਕਰਕੇ ਤਹਿ ਲਾ ਲਈਏ, ਬਾਅਦ ਚ ਗੱਲ ਕਰਦੇ। ਇਸ ਤਰ੍ਹਾਂ ਆਪਾਂ ਡੂਰਾ ਫੋਲਡ ਕਰਕੇ ਇੱਕੋ ਜਿਹੇ ਇਹਦੇ ਪਾਸੇ ਮੂੰਹ ਕਰਕੇ ਤੇ ਆਪਾਂ ਰੱਖ ਲਿਆ ਜੀ। ਤੇ ਹੁਣ ਮੈਂ ਕੈਮਰਾ ਜਮਾਂ ਨੇੜੇ ਕਰਿਆ ਜੀ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਤੁਸੀਂ ਕੈਮਰਾ ਸੈੱਟ ਕਰਿਆ ਕਰੋ, ਸਾਨੂੰ ਸਮਝ ਨਹੀਂ ਲੱਗਦੀ ਵੀ ਕਿਸ ਤਰ੍ਹਾਂ ਕਟਿੰਗ ਕਰਦੇ ਆ। ਤੇ ਹੁਣ ਮੈਂ ਨੇੜੇ ਕਰਿਆ, ਇੰਨੀ ਕੁ ਸਾਈਡ ਦੀ ਆਪਾਂ ਵੀਡੀਓ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਜੀ ਤੀਰਾ ਤੁਸੀਂ ਮਿਣ ਲੈਣਾ ਉੱਪਰੋਂ ਇੱਥੋਂ। ਇਹ ਮੇਰਾ ਤੀਰਾ ਹੈਗਾ ਸਾਢੇ ਛੇ ਇੰਚ, ਤੇ ਆਪਾਂ ਸਾਢੇ ਛੇ ਇੰਚ ਤੋਂ ਇੱਕ ਸੂਤ ਉੱਪਰ ਲੈ ਲਾਂਗੇ ਤੇ ਇਹ ਸਾਢੇ ਛੇ ਇੰਚ ਇੱਥੇ ਨਿਸ਼ਾਨੀ ਲਾ ਦਾਂਗੇ ਜੀ। ਤੇ ਆਪਾਂ ਥੱਲੇ ਨੂੰ ਮੋਢਾ ਕੱਟਾਂਗੇ ਸਾਢੇ ਸੱਤ ਇੰਚ। ਇੱਥੋਂ ਲੈ ਕੇ ਸਾਢੇ ਸੱਤ ਇੰਚ ਦੀ ਆਪਾਂ ਨਿਸ਼ਾਨੀ ਲਾ ਲਾਂਗੇ ਜੀ। ਤੇ ਇੱਥੋਂ ਸਾਢੇ ਸੱਤ ਇੰਚ ਤੋਂ ਆਪਾਂ ਇਸ ਤਰ੍ਹਾਂ ਕਰਕੇ ਬਾਕਸ ਬਣਾ ਲਾਂਗੇ।
ਇਸ ਤਰ੍ਹਾਂ ਕਰਕੇ ਜੀ ਇਹ ਪੂਰਾ ਬਾਕਸ ਬਣ ਗਿਆ। ਤੀਰਾ ਮਿਣ ਕੇ ਥੱਲੇ ਨੂੰ ਮੋਢਾ ਸਾਢੇ ਸੱਤ ਇੰਚ ਆਪਾਂ ਰੱਖ ਲਿਆ। ਹੁਣ ਇੱਥੋਂ ਆਪਾਂ ਰੱਖਾਂਗੇ ਇਹਦੀ ਫਿਟਿੰਗ ਦੀ ਨਿਸ਼ਾਨੀ। ਫਿਟਿੰਗ ਦੀ ਨਿਸ਼ਾਨੀ ਹੈਗੀ ਹੈ ਜੀ ਇੱਕੀ ਇੰਚ, ਆਪਾਂ ਸਾਢੇ ਦਸ ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ ਜੀ ਇਹਦੀ। ਸਾਢੇ ਦਸ ਇੰਚ ਨਿਸ਼ਾਨੀ ਲਾ ਲਈ ਤੇ ਹੁਣ ਤਿੰਨ ਕੁ ਇੰਚ ਆਪਾਂ ਇੱਥੋਂ ਨੀਚਿਓਂ ਸਿੱਧਾ ਰੱਖਾਂਗੇ, ਕਿਉਂਕਿ ਇੱਥੇ ਬ੍ਰੈਸਟ ਹੁੰਦੀ ਹੈ, ਸਿੱਧੀ ਰੱਖਾਂਗੇ। ਉਦੋਂ ਬਾਅਦ ਚ ਆਪਾਂ ਇਹਨੂੰ ਸ਼ੇਪ ਦੇਵਾਂਗੇ ਇਹਦੀ ਕਾਟ ਦੀ, ਫਿਰ ਫਿਟਿੰਗ ਵਧੀਆ ਆਉਂਦੀ ਆ। ਤੇ ਇਹਦੀ ਆਪਾਂ ਕਮਰ ਵਾਲੀ ਨਿਸ਼ਾਨੀ ਲਾਵਾਂਗੇ ਜੀ ਸੱਤ ਇੰਚ ਤੇ। ਕਮਰ ਹੈਗੀ ਆ ਜੀ ਸਤਾਰਾਂ ਇੰਚ ਤੇ ਆਪਾਂ ਨੌਂ ਇੰਚ ਰੱਖਾਂਗੇ, ਕਿਉਂਕਿ ਵਿੱਚ ਪਲੇਟਾਂ ਦੇ ਆ ਜਾਊਗਾ, ਪਲੋਈਆਂ ਪਲੇਟਾਂ ਤੁਸੀਂ ਕੀ ਕਹਿੰਦੇ ਆ, ਮੈਂ ਤਾਂ ਪਲੋਈਆਂ ਵੀ ਕਹਿ ਦਿੰਦੀ ਹਾਂ, ਪਲੇਟਾਂ ਵੀ ਕਹਿ ਦਿੰਦੀ ਆ। ਉਸ ਤੋਂ ਬਾਅਦ ਜੀ ਆਪਾਂ ਇੱਥੋਂ ਲਾ ਲਈ ਸੱਤ ਇੰਚ ਦੀ ਨਿਸ਼ਾਨੀ, ਇੱਥੋਂ ਸਾਢੇ ਛੇ ਇੰਚ ਤੀਰਾ ਰੱਖਿਆ, ਫਿਰ ਸਾਢੇ ਛੇ ਇੰਚ ਇੱਥੇ ਇੱਧਰੋਂ ਹੀ ਸਾਢੇ ਛੇ ਇੰਚ ਕਰ ਦੇਣਾ ਨੀਚੇ ਨੂੰ। ਸਾਢੇ ਛੇ ਇੰਚ ਇੱਥੋਂ ਰੱਖ ਕੇ ਐਂ ਬਾਕਸ ਬਣਾ ਲੈਣਾ, ਇੱਧਰ ਨੂੰ ਲਾ ਕੇ ਨਿਸ਼ਾਨੀ, ਇੱਥੋਂ ਨਿਸ਼ਾਨੀ ਲਾ ਲੈਣੀ ਫਿਟਿੰਗ ਦੀ ਜੀ। ਸਾਢੇ ਦਸ ਇੰਚ ਆਪਾਂ ਲਾਈ, ਆਪਣੀ ਇੱਕੀ ਇੰਚ ਹੈਗੀ ਆ ਬ੍ਰੈਸਟ ਤੋਂ ਛਾਤੀ, ਤੇ ਇਹਦੋਂ ਮੁੜ ਕੇ ਇੱਥੋਂ ਆਪਾਂ ਡੇਢ ਇੰਚ ਦੀ ਕਾਟ ਪਾਵਾਂਗੇ। ਡੇਢ ਇੰਚ ਆਏ ਆਪਾਂ ਇਹਦੀ ਟੇਢੀ ਨਿਸ਼ਾਨੀ ਇਸ ਤਰ੍ਹਾਂ ਲਾ ਲਾਂਗੇ। ਉਸ ਤੋਂ ਬਾਅਦ ਇਹਨੂੰ ਸ਼ੇਪ ਦੇਵਾਂਗੇ ਜੀ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇਹਨੂੰ ਸ਼ੇਪ ਦੇਤੀ ਜੀ ਮੋੜ ਕੇ ਇੱਥੋਂ ਤੱਕ। ਇਹ ਹੈਗੀ ਆ ਬਾਹਰਲੀ ਸਾਈਡ ਕੱਟੀ ਜਾਊਗੀ, ਇਹਦੀ ਆਪਾਂ ਕਾਟ ਪਾ ਦਾਂਗੇ ਬਾਹਰਲੀ ਸਾਈਡ ਦੀ। ਜਿਹੜੀ ਅੰਦਰਲੀ ਸਾਈਡ ਦੀ ਪਾਉਣੀ ਆ ਉਹ ਆਪਾਂ ਥੋੜੀ ਜੀ ਅੰਦਰ ਬਾਹਰ ਨੂੰ ਕਰਕੇ ਲਿਜਾਵਾਂਗੇ, ਇੱਥੋਂ ਪਹਿਲਾਂ ਹੀ ਪਾ ਦਾਂਗੇ, ਮੁੜ ਕੇ ਆਪਾਂ ਨੂੰ ਦੁਬਾਰਾ ਜਦੋਂ ਆਪਾਂ ਸਟਿਚ ਕਰਨ ਬੈਠ ਜੀਏ ਉਦੋਂ ਆਪਾਂ ਨੂੰ ਦੁਬਾਰਾ ਕਟਿੰਗ ਕਰਨ ਦੀ ਲੋੜ ਨਹੀਂ ਪਊਗੀ ਜੀ। ਹਾਂ, ਮੈਂ ਪਲੇਟਾਂ ਦੀਆਂ ਪਲੂੰਗਾਂ ਦੀਆਂ ਨਿਸ਼ਾਨੀਆਂ ਲਾ ਲਈਆਂ ਜੀ। ਮੈਂ ਉੱਪਰੋਂ ਇੱਥੋਂ ਕਾਟ ਪਾਉਣ ਤੋਂ ਪਹਿਲਾਂ ਮਿਣਤੀ ਕਰਦੀ ਹੁੰਦੀ ਆ। ਮੈਂ ਸਾਢੇ ਬਾਰਾਂ ਇੰਚ ਤੇ ਪਲੂੰਗਾਂ ਪਾਉਣੀ ਆ, ਕਿਉਂਕਿ ਅੱਧਾ ਇੰਚ ਪੌਣਾ ਇੰਚ ਤਾਂ ਆਪਣਾ ਇੱਥੋਂ ਜਾ ਵੜਦਾ ਵਾ ਵਿੱਚ ਇਹਦੇ, ਜਦੋਂ ਆਪਾਂ ਮੋਢਾ ਜੜਦੇ ਇੱਥੇ ਗਲੇ ਕੋਲੇ ਇੱਥੋਂ ਵਿੱਚ ਆ ਜਾਣਾ ਵਾ। ਤੇ ਇਹ ਫਿਰ ਜੇ ਇੱਥੋਂ ਤੀਕ ਪਾਉਣੀ ਆ, ਮੈਨੂੰ ਪਲੋਈਆਂ ਵਧੀਆ ਲੱਗਦੀਆਂ ਵੀ ਥੋੜ੍ਹੀਆਂ ਜਿਹੀਆਂ ਸਟਾਰਟ ਹੋਣ ਨੀਚਿਓਂ। ਜਦੋਂ ਆਪਾਂ ਜਮਾਂ ਆਪਣੀ ਬ੍ਰੈਸਟ ਦੇ ਉੱਪਰੋਂ ਸਟਾਰਟ ਹੁੰਦੀ ਆ ਪਲੋਈ ਤਾਂ ਉਹ ਫਿਟਿੰਗ ਦੀ ਨਿਸ਼ਾਨੀ, ਫਿਟਿੰਗ ਦੀ ਉਹ ਗੱਲ ਜੀ ਨਹੀਂ ਰਹਿੰਦੀ ਜੀ, ਕੱਸ ਪਾਉਂਦੀ ਰਹਿੰਦੀ ਆ। ਤੇ ਇਹ ਥੋੜ੍ਹੀ ਜਿਹੀ ਨੀਚੋਂ ਸਟਾਰਟ ਹੋਵੇ ਆਪਣੀ ਬ੍ਰੈਸਟ ਦੇ ਤਾਂ ਸਹੀ ਲੱਗਦੀ ਆ, ਮੈਨੂੰ ਇੱਥੋਂ ਹੀ ਵਧੀਆ ਲੱਗਦੀ। ਮੈਂ ਆਮ ਇਹ ਸਾਢੇ ਬਾਰਾਂ ਇੰਚ ਤੇ ਹੀ ਪਾਉਣੀ ਆ, ਇਹ ਇੱਥੋਂ ਸਟਾਰਟ ਕਰਦੀ ਕੁਛ ਸਟਿਚਿੰਗ ਦੇ ਵਿੱਚ ਆ ਕੇ ਆਪਣਾ ਯਾਨੀ ਕਿ ਗਿਆਰਾਂ ਕੁ ਇੰਚ, ਸਾਢੇ ਦਸ ਗਿਆਰਾਂ ਇੰਚ ਰਹਿ ਜਾਂਦਾ ਜੀ। ਤੇ ਇੱਧਰੋਂ ਸਾਢੇ ਤਿੰਨ ਇੰਚ ਤੇ ਮੈਂ ਇੱਥੋਂ ਇਹਦੀ ਚੜਾਈ ਰੱਖੀ ਆ ਪਲੋ ਪਲੇਟ ਦੀ, ਜਿਹੜੀ ਆਪਾਂ ਪਲੇਟ ਪਾਉਣੀ ਆ।
ਸਾਢੇ ਤਿੰਨ ਇੰਚ, ਸਾਢੇ ਬਾਰਾਂ ਉੱਪਰੋਂ ਉੱਪਰ ਤੋਂ ਲੈ ਕੇ ਇੱਥੋਂ ਤੀਕ ਸਾਢੇ ਬਾਰਾਂ ਹੋ ਗਿਆ, ਸਾਢੇ ਬਾਰਾਂ ਤੋਂ ਇੱਧਰੋਂ ਸਾਢੇ ਤਿੰਨ ਹੋ ਗਿਆ, ਸਾਢੇ ਤਿੰਨ ਤੋਂ ਇੱਧਰੋਂ ਵੀ ਦੋ ਇੰਚ ਜੀ ਇੱਥੋਂ ਆਪਣਾ, ਤੇ ਇੱਧਰੋਂ ਵੀ ਦੋ ਇੰਚ ਇੱਥੋਂ ਨਿਸ਼ਾਨੀ ਲੱਗੀ ਹੈ, ਤੇ ਇੱਧਰੋਂ ਵੀ ਦੋ ਇੰਚ, ਤੇ ਇੱਧਰੋਂ ਦੋ ਦੋ ਇੰਚ ਦਾ ਇਹ ਫਾਸਲਾ, ਦੋ ਇੰਚ ਇੱਥੋਂ, ਦੋ ਇੰਚ ਇੱਥੋਂ, ਦੋ ਇੰਚ ਇੱਥੋਂ। ਤੇ ਜਿਹੜੀ ਆਪਾਂ ਇੱਧਰ ਨੂੰ ਆਹ ਵਾਲੀ ਲੈ ਕੇ ਜਾਣੀ ਆ ਪਲੇਟ, ਇਹ ਜੀ ਇਹ ਜਿਹੜੀ ਪਲੋਈ ਆਪਾਂ ਸੱਤ ਇੰਚ ਦੀ ਪਾਈ ਤੇ ਸਾਢੇ ਤਿੰਨ ਆਪਾਂ ਅੱਧ ਕਰਕੇ ਉਹਦੇ ਹਿਸਾਬ ਨਾਲ ਇੱਥੋਂ ਲੈ ਜਾਣੀ ਇੱਧਰ ਨੂੰ, ਸਾਢੇ ਤਿੰਨ ਦਾ ਇੱਥੋਂ ਹਿਸਾਬ ਲਾ ਕੇ ਫੇਰ ਇਹ ਫਿਟਿੰਗ ਵਧੀਆ ਆਉਂਦੀ ਆ ਜੀ। ਇਹਦੀ ਪਲੋਈ ਖਰਾਬ ਨਹੀਂ ਹੁੰਦੀ ਗੀ, ਫਿਟਿੰਗ ਸੋਹਣੀ ਲੱਗਦੀ ਆ। ਤੁਸੀਂ ਪਾ ਕੇ ਦੇਖੋ ਜ਼ਰੂਰ, ਇਹਦਾ ਮੈਨੇਜਮੈਂਟ ਕਰਕੇ ਇਹਨੂੰ ਚੈੱਕ ਬਣਾ ਕੇ ਦੇਖਿਓ, ਭਾਵੇਂ ਪੱਕੀਆਂ ਸਿਉਣਾ ਨਾ ਲਾਇਓ, ਕੇਰਾਂ ਕੱਚੀਆਂ ਸਿਉਣਾ ਲਾ ਕੇ ਇਸ ਤਰ੍ਹਾਂ ਸਟਿਚ ਕਰਕੇ ਜ਼ਰੂਰ ਦੇਖਿਓ ਮੇਰੇ ਕਹਿਣ ਤੇ ਜੀ। ਤੇ ਚਲੋ ਜੀ, ਆਪਾਂ ਹੁਣ ਇਹਦੀ ਕਰ ਦਈਏ ਕਟਿੰਗ। ਆਹ ਲਓ ਜੀ, ਆਪਾਂ ਮੋਢਾ ਦਿੱਤਾ ਕੱਟ, ਤੇ ਹੁਣ ਆਪਾਂ ਇੱਥੋਂ ਅੱਧੇ ਤੋਂ ਪੌਣੇ ਇੰਚ ਦੀ ਕਾਟ, ਇੱਥੋਂ ਜਿੱਥੇ ਢਾਈ ਇੰਚ ਆਪਾਂ ਜਾਂ ਤਿੰਨ ਇੰਚ ਗਲਾ ਰੱਖਣਾ, ਉੱਥੋਂ ਤੀਕ ਇੱਥੋਂ ਕੱਟ ਕੇ ਉੱਥੋਂ ਤੀਕ ਲੈ ਕੇ ਜਾਣੀ ਹੈ। ਇੱਥੋਂ ਪੌਣਾ ਇੰਚ ਜਾਂ ਅੱਧਾ ਇੰਚ ਪੌਣਾ ਇੰਚ ਲੈ ਕੇ ਇੱਥੋਂ ਇੱਥੋਂ ਤੀਕ ਆਪਣਾ ਢਾਈ ਇੰਚ ਆਪਾਂ ਗਲਾ ਰੱਖਣਾ, ਇੱਥੋਂ ਤੀਕ ਇਹਦੀ ਕਾਟ ਪਾ ਦਾਂਗੇ। ਫਿਰ ਇਸ ਤਰ੍ਹਾਂ ਕਰਕੇ ਜੀ ਗਲਾ ਜੇ ਆਪਾਂ ਐਂ ਕਾਟ ਪਾਵਾਂਗੇ, ਫਿਰ ਆਪਣਾ ਗਲਾ ਪਛਾਣ ਨੂੰ ਨਹੀਂ ਜਾਂਦਾ, ਵਧੀਆ ਰਹਿੰਦਾ। ਸਾਢੇ ਛੇ ਇੰਚ ਤੋਂ ਦੋ ਇੰਚ ਸੂਤ ਉੱਤੇ ਰੱਖ ਕੇ ਤੁਸੀਂ ਤੀਰਾ ਕੱਟ ਕੇ ਵੇਖੋ, ਭਾਵੇਂ ਕੋਈ ਮੋਟਾ ਹੈਲਥੀ ਹੈ ਤੇ ਭਾਵੇਂ ਕੋਈ ਸਲਿਮ ਹੈ, ਤੇ ਇਹਦੇ ਨਾਲ ਫਿਟਿੰਗ ਵਧੀਆ ਆਉਂਦੀ ਆ, ਗਲਾ ਕਿਸੇ ਪਾਸੇ ਨਹੀਂ ਜਾਂਦਾ, ਵਧੀਆ ਰਹਿੰਦਾ, ਨਾ ਪਛਾਣ ਨੂੰ ਜਾਂਦਾ, ਨਾ ਗਲਾ ਬਾਹਲਾ ਹੀ ਆਪਣਾ ਵੀ ਜੇ ਆਪਾਂ ਗਾਂਹ ਨੂੰ ਹੋਵਾਂਗੇ ਤਾਂ ਆਪਣੀ ਬਰੈਸਟ ਦਿਸੂਗੀ ਜਾਂ ਕੁਛ। ਤੇ ਇਹ ਤੁਸੀਂ ਇਸ ਤਰ੍ਹਾਂ ਕਰਕੇ ਜ਼ਰੂਰ ਦੇਖਿਓ ਜੀ। ਹੁਣ ਆਪਾਂ ਇੱਕ ਤਹਿ ਚੱਕ ਲਾਂਗੇ ਤੇ ਦੂਜੀ ਤਹਿ ਦੀ ਆਪਾਂ ਇੱਕ ਤਹਿ ਦੀ ਆਪਾਂ ਅੰਦਰ ਵਾਲ ਵਾਲੀ ਫਰੰਟ ਵਾਲੀ ਕਾਟ ਪਾ ਲਾਂਗੇ। ਵਿਚਲੀ ਵਿਚਲੀ ਤਹਿ ਲਾਈ ਸੀ, ਜਿਹੜਾ ਬੈਕ ਸਾਈਡ ਦਾ ਹਿੱਸਾ ਆਪਾਂ ਬਾਹਰ ਕੱਢਤਾ, ਕਿਉਂਕਿ ਜੇ ਇਹ 'ਤੇ ਪਲੇਟਾਂ ਦੀਆਂ ਨਿਸ਼ਾਨੀਆਂ ਲਾਈਆਂ ਸੀ, ਤਾਂ ਕਰਕੇ ਇਸੇ ਉੱਪਰ ਹੀ ਆਪਾਂ ਇਹਦੀ ਆਹ ਕਾਟ ਪਾ ਦਿੰਨੇ ਆ ਜਿਹੜੀ ਉਹ ਫਰੰਟ ਵਾਲੀ ਪਾਉਣੀ ਹੈ। ਇਹ ਇੱਥੋਂ ਇਹ ਕਰਕੇ ਲੈ ਕੇ ਜਾਵਾਂਗੇ ਆਪਾਂ, ਕੁਛ ਸਿਉਣ ਚ ਆ ਜਾਊਗਾ, ਫਿਰ ਇੱਥੋਂ ਛੇ ਸਾਢੇ ਛੇ ਇੰਚ ਰਹਿ ਜਾਊਗਾ। ਇਹ ਤੁਸੀਂ ਮਿਣ ਲਿਆ ਕਰੋ ਜੀ, ਤੁਹਾਡੀ ਇੱਥੋਂ ਕਮਰ ਕੋਲੋਂ ਕਿੰਨੀ ਫਿਟਿੰਗ ਆ, ਇੰਚੀ ਟੇਪ ਨਾਲ ਆਪਾਂ ਮਿਣ ਕੇ ਇਹਦੀ ਨਿਸ਼ਾਨੀ ਲਾ ਦਾਂਗੇ, ਲਾ ਕੇ ਤੇ ਉਸ ਹਿਸਾਬ ਨਾਲ ਆਪਾਂ ਕਾਟ ਪਾ ਸਕਦੇ ਹਾਂ ਜੀ। ਆਹ ਲਓ ਜੀ, ਆਪਾਂ ਇਹਦੀ ਇਸ ਤਰ੍ਹਾਂ ਕਰਤੇ ਪਾਤੀ ਕਾਟ ਤੇ ਇੱਥੋਂ ਸੈਂਟਰ 'ਚ ਲਾ ਕੇ ਨਿਸ਼ਾਨੀ, ਇੱਥੇ ਤਾਂ ਆਪਾਂ ਜੜਾਂਗੇ ਗਲਾ ਜੀ, ਇੱਥੇ ਤਾਂ ਆਪਾਂ ਰੈਡੀਮੇਡ ਗਲਾ ਜੜਾਂਗੇ ਤੇ ਇਹ ਆ ਪਲੇਟਾਂ ਪਲੂਟਾਂ ਪਾਵਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਓਕੇ ਬਾਏ।